ਕੀ ਗੱਲ, ਜਿੱਤੇ ਹੋਏ ਹੋ?
ਲੋਕਾਂ ਨੇ ਸਾਨੂੰ ਦਿਲੋਂ ਸਪੋਰਟ ਕਰਤੀ ਹੈ ਵੀ ਅਸੀਂ ਵੋਟ ਤੈਨੂੰ ਪਾਣੀ ਹੈ।
ਪਹਿਲਾਂ ਵੀ ਤਾਂ ਇਲੈਕਸ਼ਨਾਂ ਦੇ ਵਿੱਚ ਕਈ ਵਾਰੀ ਖੜੇ ਹੋਏ, ਜਿੱਤੇ ਤਾਂ ਕਦੇ ਹੈ ਨਹੀਂ।
ਐਤਕੀ ਪੱਕੀ ਹੈ, ਪਰ ਅੱਗੇ ਦਾ ਨਹੀਂ ਪਤਾ, ਐਤਕੀ ਪੱਕਾ।
ਕਿਸ ਹਲਕੇ ਤੋਂ ਤੁਸੀਂ ਚੁਣਾਵ ਲੜ ਰਹੇ ਹੋ?
ਮੈਂ ਜੀ ਪੱਛਮ ਤੋਂ।
ਕਿੰਨੇ ਜਣੇ ਖੜੇ ਆ ਉੱਥੇ, ਉਮੀਦਵਾਰ ਕਿੰਨੇ ਹੈਗੇ, ਪਤਾ ਤੁਹਾਨੂੰ?
ਹਜੇ ਤੇ ਅ, ਉੱਥੇ ਤਕਰੀਬਨ ਆਪਾਂ ਛੇ ਸੱਤ ਬੰਦੇ ਮੇਰੇ ਸਾਹਮਣੇ ਜਿਹੜੇ ਮੌਜੂਦਾ ਸੀਗੇ, ਉਸ ਤੋਂ ਬਾਅਦ ਦਾ ਮੈਨੂੰ ਪਤਾ ਨਹੀਂ।
ਹਲਕਾ ਵੈਸਟ ਦੇ ਵਿੱਚ ਜਿਹੜਾ ਵਿਧਾਇਕ ਸੀਗੇ ਪਹਿਲਾਂ, ਮੌਜੂਦਾ ਵਿਧਾਇਕ, ਉਹ ਕਿਹੜੀ ਪਾਰਟੀ ਤੋਂ ਸੀਗੇ, ਕੀ ਨਾਮ ਸੀ ਉਹਨਾਂ ਦਾ?
ਨਾਮ ਨਹੀਂ ਪਤਾ ਜੀ।
ਭੁੱਲ ਗਏ?
ਨਾਮ ਉਹਨਾਂ ਦਾ ਪਤਾ ਨਹੀਂ ਹੈ ਜੀ।
ਵੈਸਟ ਹਲਕੇ ਦੇ ਵਿੱਚ ਕਿੰਨੀਆਂ ਵੋਟਾਂ ਹੈਗੀਆਂ, ਪਤਾ ਤੁਹਾਨੂੰ?
ਦੇਖੋ, ਮੈਂ ਕੱਲ ਫਾਰਮ ਭਰਿਆ, ਅੱਜ ਇੱਥੇ ਲੁਧਿਆਣੇ ਆਇਆ, ਮੈਨੂੰ ਬਿਲਕੁਲ ਨਹੀਂ ਪਤਾ ਕਿੰਨੀਆਂ ਵੋਟਾਂ, ਕਿੰਨਾ ਕੁਛ ਹੈ, ਪਰ ਆਪਾਂ ਸਰਵੇ ਕਰਾਂਗੇ ਹੁਣ। ਅੱਜ ਤੋਂ ਸਰਵੇ ਸ਼ੁਰੂ ਹੈ ਸਾਡਾ।
ਵੱਡੇ ਚਿਹਰੇ ਕਿਹੜੇ ਨੇ, ਦੇਖਿਆ ਤੁਸੀਂ, ਉਹਨਾਂ ਦਾ ਨਾਮ ਪਤਾ ਹੈ?
ਦੋ ਹੀ ਬੰਦੇ ਜਿੱਤਣੇ ਆ, ਜਾਂ ਸੰਜੀਵ ਅਰੋੜਾ ਜਾਂ ਨੀਟੂ ਸ਼ੱਟਰਾਂ ਵਾਲਾ। ਪਹਿਲਾਂ ਨੀਟੂ ਸ਼ੱਟਰਾਂ ਜਿੱਤੂਗਾ, ਸੰਜੀਵ ਅਰੋੜਾ ਨਹੀਂ ਜਿੱਤ ਸਕਦਾ।
ਉਮੀਦਵਾਰ ਨੂੰ ਇੱਕ ਗੱਲ ਤਾਂ ਪਤਾ ਹੋਣੀ ਚਾਹੀਦੀ ਹੈ, ਭਾਰਤ ਦਾ ਰਾਸ਼ਟਰਪਤੀ ਕੌਣ ਆ?
ਬ- ਨਾ- ਉਹਦਾ ਨਾਮ ਹੈਗਾ, ਨਾਮ ਉਹਦਾ ਹੋਰ ਸ- ਤਰੀਕੇ ਨਾਲ ਆ। ਮੈਂ ਬੋਲੂੰਗਾ ਤਾਂ ਉਹ ਕੰਟਰੋਵਰਸੀ ਹੋ ਜਾਣੀ ਮੇਰੇ ਤੇ। ਇੱਥੇ ਸਾਹਮਣੇ ਵੋਟ ਫਾਰ ਨੀਟੂ ਆ, ਤੇ ਵੋਟ ਕਿਹਨੂੰ ਪਏਗੀ ਫਿਰ?
ਕਿਹਨੂੰ ਪੈਣੀ ਚਾਹੀਦੀ ਹੈ?
ਮੈਨੂੰ ਪੈਣੀ ਚਾਹੀਦੀ ਹੈ।
ਪੈਸਾ ਕਿੱਥੋਂ ਆ ਰਿਹਾ ਤੁਹਾਨੂੰ ਇਲੈਕਸ਼ਨ ਲੜਨ ਵਾਸਤੇ?
ਇਹ ਕਿਸੇ ਨੇ ਫੰਡ ਦਿੱਤਾ ਸੀ ਗਿਆਰਾਂ ਹਜ਼ਾਰ ਰੁਪਇਆ ਕੱਲ। ਮੈਂ ਕਿਹਾ ਮੇਰੇ ਫਾਈਲ ਭਰਨ ਵਾਸਤੇ ਪੈਸੇ ਨਹੀਂ ਹੈਗੇ। ਕਹਿੰਦਾ ਕਿਉਂ ਨਹੀਂ ਹੈਗੇ ਪੈਸੇ, ਆਹ ਪੈਸੇ ਫੜ। ਫਿਰ ਮੈਂ ਬਾਕੀ ਪੈਸੇ ਵਾਪਸ ਕੀਤੇ ਉਹਨੂੰ। ਮੈਂ ਕਿਹਾ ਵੀ ਬਾ- ਬਾਕੀ ਪੈਸੇ ਵਾਪਸ ਲੈ ਲਓ। ਕਹਿੰਦਾ ਨਹੀਂ, ਮੈਂ ਵਾਪਸ ਨਹੀਂ ਲੈਣੇ, ਤੂੰ ਰੱਖ ਆਪਣੇ ਕੋਲ।
ਬਹੁਤ ਹੀ ਸੋਹਣੀ ਜਿਹੜੀ ਹੈ ਤੁਸੀਂ ਇਹ ਇਹ ਮਾ- ਜਿਹੜੀ ਦੇਖ ਸਕਦੇ ਹੋ ਕਿ ਮਾਲਾ ਲੋਕੇਟ ਪਾਈ ਹੋਈ, ਜਿਹਦੇ ਵਿੱਚ ਅ, ਸਾਫ਼ ਤੌਰ ਤੇ ਲਿਖਿਆ ਵੋਟ ਫੋਰ ਨੀਟੂ। Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ, ਦੱਸਦੇ Ludhiana ਦੇ ਸਮਰਾਲਾ ਚੌਕ ਦੇ ਵਿੱਚ ਮੌਜੂਦ ਹਾਂ, ਅ, ਜਿੱਥੇ ਦੱਸਦੀ ਹੈ ਕਿ ਆਪਣੀ ਪਹਿਚਾਨ ਦੇ ਮੁਹਤਾਜ ਨਹੀਂ ਨੀਟੂ ਸ਼ੱਟਰਾਂ ਵਾਲਾ, ਜਿਹੜਾ ਅੱਜ ਲੁਧਿਆਣਾ ਦੇ ਵਿੱਚ ਪਹੁੰਚ ਗਿਆ। ਦੱਸਦੇ ਹੈ ਕਿ ਹਲਕਾ ਵੈਸਟ ਤੋਂ ਜਿਮਨੀ ਚੋਣਾਂ ਦੇ ਵਿੱਚ ਉਮੀਦਵਾਰ ਵੀ ਹੈ ਅਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਜਿਹੜਾ ਆਪਣਾ ਨੋਮੀਨੇਸ਼ਨ ਫਾਈਲ ਜਿਹੜਾ ਉਹ ਵੀ ਫਿਲ ਕਰ ਦਿੱਤਾ ਗਿਆ। ਨੀਟੂ ਸ਼ੱਟਰਾਂ ਵਾਲਾ Ludhiana ਦੇ ਸਮਰਾਲਾ ਚੌਕ ਤੇ ਪਹੁੰਚਿਆ, ਗੱਲਬਾਤ ਕਰ ਲੈਣੇ ਆ। ਅ, ਨੀਟੂ ਜੀ, ਇਹ ਬਹੁਤ ਹੀ ਸੋਹਣੀ ਜਿਹੜੀ ਹੈ ਤੁਸੀਂ ਇਹ ਇਹ ਮਾ- ਜਿਹੜੀ ਦੇਖ ਸਕਦੇ ਹੋ ਕਿ ਮਾਲਾ ਲੋਕੇਟ ਪਾਈ ਹੋਈ, ਜਿਹਦੇ ਵਿੱਚ ਅ, ਸਾਫ਼ ਤੌਰ ਤੇ ਲਿਖਿਆ ਵੋਟ ਫੋਰ ਨੀਟੂ, ਅ, ਮਤਲਬ ਮੈਨੂੰ ਵੋਟ ਦਿੱਤੀ ਜਾਵੇ। ਨੀਟੂ ਜੀ, Ludhiana ਦੇ ਵਿੱਚ ਪਹੁੰਚੇ ਹੋ, ਅ, ਕਿੱਦਾਂ ਦਾ ਸਵਾਗਤ ਹੋਇਆ?
ਬਹੁਤ ਵਧੀਆ ਸਵਾਗਤ ਹੋਇਆ। ਸਾਰੇ Ludhiana ਸ਼ਹਿਰ ਵਾਸੀ ਬਹੁਤ ਘੈਂਟ ਨੇ। ਸੋਨੇ ਵਰਗਾ ਸ਼ਹਿਰ ਹੈ Ludhiana, ਇੱਕ ਹੱਬ ਆ, ਔਰ ਲੋਕਾਂ ਕੋਲ ਮੈਂ ਮਦਦ ਮੰਗੀ, ਲੋਕਾਂ ਨੇ ਮੇਰੀ ਮਦਦ ਕੀਤੀ ਹੈ। ਮੈਂ Ludhiana ਦਾ ਧੰਨਵਾਦ ਕਿੱਦਾਂ ਕਰਾਂ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਮੇਰੀ ਆਤਮਾ, ਮੇਰਾ ਹਰ ਖੂਨ ਦਾ ਕਤਰਾ ਕਤਰਾ ਲੁਧਿਆਣੇ ਦਾ ਮੁੱਲ ਨਹੀਂ ਮੋੜ ਸਕਦਾ ਕਦੀ ਇਸ ਜ਼ਿੰਦਗੀ ਦੇ ਵਿੱਚ।
ਬਿਲਕੁਲ, ਹਲਕਾ ਵੈਸਟ ਦੇ ਵਿੱਚ ਇਲੈਕਸ਼ਨ ਦੇ ਵਿੱਚ ਚਾਰ ਉਮੀਦਵਾਰ ਜਿਹੜੇ ਉਤਰੇ ਨੇ, ਤੁਸੀਂ ਆ ਗਏ ਲੁਧਿਆਣੇ ਕੀ ਕਰਨ?
ਦੇਖੋ, ਮੈਂ ਰੱਬ ਦਾ ਨਾਮ ਲਊਂਗਾ ਪਹਿਲੇ, ਰੱਬ ਦਾ ਨਾਮ ਲੈ ਕੇ ਉਸ ਤੋਂ ਬਾਅਦ ਕੰਮ ਸ਼ੁਰੂ ਕਰੂੰਗਾ ਜੀ। ਕੋਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ, ਜੈ ਮਸੀਦੀ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲੋ। ਜੈਕਾਰਾ ਮਾਂ ਚਿੰਤਪੁਰਨੀ ਦਾ, ਜੈਕਾਰਾ ਬਾਪੂ ਬਾਬਾ ਦਾਸ ਦਾ, ਜੈਕਾਰਾ ਸਤਿਗੁਰੂ ਕਬੀਰ ਮਹਾਰਾਜ ਦਾ, ਬੋਲ ਸਾਚੇ ਦਰਬਾਰ ਕੀ ਜੈ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਦੇਖੋ ਜੀ, ਅਸੀਂ ਰੱਬ ਨੂੰ ਧਿਆ ਲਿਆ ਵਾ, ਇਹ ਜਿੱਤ ਸਾਡੀ ਆ, ਐਲਾਨ ਹੋਣਾ ਬਾਕੀ ਆ। ਦੁਸ਼ਮਣਾਂ ਦੀ ਹਾਰ, ਸਾਡੀ ਜਿੱਤ ਪੱਕੀ ਹੈ।
ਜਿੱਤ ਤੁਹਾਡੀ ਹੈ, ਐਲਾਨ ਹੋਣਾ ਬਾਕੀ ਹਲੇ ਤਾਂ ਅ, ਸਮਾਂ ਜਿਹੜਾ ਦੇ ਦਿੱਤਾ ਗਿਆ ਵਾ। ਜਿੱਤ ਪਹਿਲਾਂ ਹੀ ਮੰਨ ਗਏ ਆਪਣੀ, ਕੀ ਗੱਲ, ਜਿੱਤੇ ਹੋਏ ਹੋ?
ਲੋਕਾਂ ਨੇ ਸਾਨੂੰ ਦਿਲੋਂ ਸਪੋਰਟ ਕਰਤੀ ਹੈ ਵੀ ਅਸੀਂ ਵੋਟ ਤੈਨੂੰ ਪਾਣੀ ਹੈ, ਚਾਹੇ ਸਾਨੂੰ ਜੋ ਮਰਜ਼ੀ ਪੈਸੇ ਦੇਣ, ਦਾਰੂ ਦੇਣ, ਜੋ ਮਰਜ਼ੀ ਦੇਣ, ਪਰ ਵੋਟ ਐਤਕੀ ਤੈਨੂੰ ਦੇਣੀ ਹੈ। ਇਹ ਲੋਕਾਂ ਨੇ ਵਾਅਦਾ ਕੀਤਾ ਅੰਦਰ ਖਾਤੇ।
ਕਿਸ ਕਿਸ ਹਲਕੇ ਤੋਂ ਤੁਸੀਂ ਚੁਣਾਵ ਲੜ ਰਹੇ ਹੋ?
ਮੈਂ ਜੀ ਪੱਛਮ ਤੋਂ, ਵੈਸਟ ਤੋਂ।
ਕਿੰਨੇ ਜਣੇ ਖੜੇ ਆ ਉੱਥੇ, ਉਮੀਦਵਾਰ ਕਿੰਨੇ ਹੈਗੇ ਪਤਾ ਤੁਹਾਨੂੰ?
ਹਜੇ ਤੇ ਉੱਥੇ ਤਕਰੀਬਨ ਆਪਾਂ ਛੇ ਸੱਤ ਜਣੇ ਨੇ, ਮੈਂ ਫਾਈਲ ਸਾਹਮਣੇ ਦੇਖੀ ਸੀ ਮੇਰੇ ਆਈ ਜਿਹੜੀ, ਛੇ ਸੱਤ ਬੰਦੇ ਮੇਰੇ ਸਾਹਮਣੇ ਜਿਹੜੇ ਮੌਜੂਦਾ ਸੀਗੇ, ਉਸ ਤੋਂ ਬਾਅਦ ਮੈਨੂੰ ਪਤਾ ਨਹੀਂ।
ਅੱਛਾ, ਵੱਡੇ ਚਿਹਰੇ ਕਿਹੜੇ ਨੇ, ਦੇਖਿਆ ਤੁਸੀਂ, ਉਹਨਾਂ ਦਾ ਨਾਮ ਪਤਾ ਹੈ?
ਹਾਂਜੀ, ਇੱਕ ਸੰਜੀਵ ਅਰੋੜਾ ਜੀ ਤੇ ਇੱਕ ਆਸ਼ੂ, ਤੇ ਬਾਕੀ ਗੱਲ ਰਹੀ ਸੰਜੀਵ ਅਰੋੜਾ ਸਾਡੀ ਮੇਨ ਟੱਕਰ ਆ।
ਕੌਣ ਹੈ?
ਦੋ ਹੀ ਬੰਦੇ ਜਿੱਤਣੇ ਆ, ਜਾਂ ਸੰਜੀਵ ਅਰੋੜਾ ਜਾਂ ਨੀਟੂ ਸ਼ੱਟਰਾਂ ਵਾਲਾ। ਪਹਿਲਾਂ ਨੀਟੂ ਸ਼ੱਟਰਾਂ ਜਿੱਤੂਗਾ, ਸੰਜੀਵ ਅਰੋੜਾ ਨਹੀਂ ਜਿੱਤ ਸਕਦਾ।
ਨੀਟੂ ਜੀ, ਕਿੰਨਵੀਂ ਇਲੈਕਸ਼ਨ ਲੜ ਰਹੇ ਹੋ ਤੁਸੀਂ ਜਿਹੜਾ ਅ, ਪਹਿਲਾਂ ਵੀ ਜਿੱਤੇ ਹੋ? ਹਮੇਸ਼ਾ ਤਾਂ ਹਾਰਦੇ ਹੋਏ ਨਜ਼ਰ ਆਏ ਹੋ। ਪਹਿਲੀ ਹਾਰ ਤੁਹਾਡੀ ਹੋਈ ਸੀ ਅ, ਆਪਣੀ ਘਰ ਦੀਆਂ ਵੋਟਾਂ ਨਾਲ, ਜਦੋਂ ਤੁਸੀਂ ਕਿਹਾ ਵੀ ਜਦੋਂ ਫੇਮਸ ਹੋਏ ਸੀਗੇ, ਘਰ ਦੀਆਂ ਵੋਟਾਂ ਨਾਲ ਹਾਰ ਗਏ ਸੀਗੇ। ਹੁਣ ਇਹ ਕਿੰਨਵੀਂ ਇਲੈਕਸ਼ਨ ਹੈ?
ਮੈਂ ਤੇ ਪ੍ਰਾਈਮ ਮਿਨਿਸਟਰ ਸਾਹਮਣੇ ਲੜਿਆ, ਮੋਦੀ ਸਾਹਮਣੇ, ਮੋਦੀ ਸਾਹਿਬ ਸਾਹਮਣੇ ਵੀ ਇਲੈਕਸ਼ਨ ਲੜਿਆ ਵਾਰਾਣਸੀ ਦੇ ਵਿੱਚ। ਮੈਂ ਕਹੋ ਤੇ ਤੁਹਾਨੂੰ ਸਬੂਤ ਦਿਖਾ ਦੇਣਾ, ਮੇਰੇ ਕੋਲ ਸਬੂਤ ਪਏ ਆ। ਮੈਂ ਵਾਰਾਣਸੀ ਦੇ ਵਿੱਚ ਵੀ ਇਲੈਕਸ਼ਨ ਲੜ ਕੇ ਆਇਆ ਨਰਿੰਦਰ ਮੋਦੀ ਸਾਹਮਣੇ, ਪ੍ਰਧਾਨ ਮੰਤਰੀ ਸਾਹਮਣੇ, ਔਰ ਮੈਂ ਹਿੰਮਤ ਰੱਖਦਾ ਵਾਂ ਦੇਸ਼ ਦਾ ਕੀ ਵਿਕਾਸ ਕਰਨ ਦਾ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਸਾਡੇ ਸਮਾਜ ਨੂੰ ਰਵਿਦਾਸੀਏ, ਰਵਿਦਾਸ ਸਮਾਜ ਤੇ ਵਾਲਮੀਕ ਸਮਾਜ ਇਕੱਠਾ ਹੋ ਗਿਆ, ਉਦੋਂ ਇਹਨਾਂ ਦੀ ਜਿੱਤ ਸਾਡੇ ਸਮਾਜ ਦੀ ਜਿੱਤ ਹੋਏਗੀ, ਵਰਨਾ ਕਦੀ ਜਿੱਤ ਨਹੀਂ ਹੋ ਸਕਦੀ।
ਅੱਛਾ, ਵੈਸਟ ਹਲਕੇ ਦੇ ਵਿੱਚ ਕਿੰਨੀਆਂ ਵੋਟਾਂ ਹੈਗੀਆਂ ਪਤਾ ਤੁਹਾਨੂੰ?
ਦੇਖੋ, ਮੈਂ ਕੱਲ ਫਾਰਮ ਭਰਿਆ, ਅੱਜ ਇੱਥੇ ਲੁਧਿਆਣੇ ਆਇਆ, ਮੈਨੂੰ ਬਿਲਕੁਲ ਨਹੀਂ ਪਤਾ ਕਿੰਨੀਆਂ ਵੋਟਾਂ, ਕਿੰਨਾ ਕੁਛ ਹੈ, ਪਰ ਆਪਾਂ ਸਰਵੇ ਕਰਾਂਗੇ ਹੁਣ। ਅੱਜ ਤੋਂ ਸਰਵੇ ਸ਼ੁਰੂ ਹੈ ਸਾਡਾ ਸਾਡਾ ਕਿਉਂਕਿ ਸਾਨੂੰ ਕੋਈ ਦਫ਼ਤਰ ਨਹੀਂ ਮਿਲਿਆ, ਸਾਨੂੰ ਕੋਈ ਘਰ ਨਹੀਂ ਮਿਲਿਆ। ਜੇ ਕੋਈ ਮਿਹਰਬਾਨੀ ਕਰਕੇ ਭਾਵੇਂ ਕਿਰਾਏ ਤੇ ਜਾਂ ਉਦਾਂ ਹੀ ਸਾਨੂੰ ਘਰ ਦੇ ਦੇਵੇ, ਇੱਕ ਦਫ਼ਤਰ ਦੇ ਦੇਵੇ, ਅਸੀਂ ਵੈਸਟ Ludhiana ਵਿੱਚ ਡੇਰਾ ਜਮਾਉਣਾ ਚਾਹੁੰਦੇ ਹਾਂ।
ਗਨਮੈਨ ਮਿਲ ਗਿਆ ਕੋਈ?
ਹਾਂਜੀ, ਮਿਲ ਗਏ ਜੀ।
ਅੱਛਾ, ਕਿੱਥੇ ਆ ਉਹ?
ਰੋਟੀ ਖਾਂਦੇ ਜੀ। ਹਾਂਜੀ, ਪੱਕੇ ਮਿਲੇ ਜੀ।
ਪੱਕਾ ਮਿਲਿਆ ਹੋਇਆ ਨਾ? ਨੋਮੀਨੇਸ਼ਨ ਫਾਈਲ ਭਰਨ ਗਏ ਸੀਗੇ, ਉਸ ਤੋਂ ਬਾਅਦ ਕਿੱਦਾਂ ਦਾ ਹੁੰਗਾਰਾ ਰਿਹਾ ਉਧਰ ਦਾ? ਹਲਕਾ ਵੈਸਟ ਦੇ ਵਿੱਚ ਜਿਹੜੇ ਇਲੈਕਸ਼ਨ ਹੈਗੇ ਆ, ਉਹਨੂੰ ਕਿਵੇਂ ਦੇਖਦੇ ਹੋ? ਪਹਿਲਾਂ ਵੀ ਤਾਂ ਇਲੈਕਸ਼ਨਾਂ ਦੇ ਵਿੱਚ ਕਈ ਵਾਰੀ ਖੜੇ ਹੋਏ, ਜਿੱਤੇ ਤਾਂ ਕਦੇ ਹੈ ਨਹੀਂ।
ਭਾਈ, ਐਤਕੀ ਜਿੱਤ ਕੇ ਦਿਖਾਵਾਂਗੇ। ਵੈਸਟ ਵਾਲੇ ਨੇ ਕਿਹਾ ਤਾਂ ਕਿ ਜੋ ਮਰਜ਼ੀ ਦੇ ਦੇਣ, ਪਰ ਵੋਟ ਤੁਹਾਨੂੰ ਇੱਕ ਇੱਕ ਪਏਗੀ,
ਵੋਟ ਇੱਕ ਇੱਕ।
ਇੱਕ ਇੱਕ ਸਾਰੀਆਂ ਵੋਟਾਂ ਸਾਨੂੰ, ਜਿੱਤ ਸਾਡੀ ਪੱਕੀ ਆ। ਦੇਖੋ ਆ ਕਿੰਨਾ ਨੰਬਰ ਲਿਖਿਆ, ਪੰਜਾਹ ਨਹੀਂ, ਹਿੰਦੀ ਦੱਸੋ।
ਹਾਂ, ਪੰਦਰਾਂ।
ਪੰਦਰਾਂ। ਇੱਥੇ ਕਿੰਨਾ ਵਾ?
ਪਚਾਨਵੇਂ।
ਇੱਥੇ ਪੰਜ ਆ, ਇੱਥੇ ਪੰਜ ਆ, ਇੱਥੇ ਸਾਹਮਣੇ ਵੋਟ ਫੋਰ ਨੀਟੂ ਆ, ਤੇ ਵੋਟ ਕਿਹਨੂੰ ਪਏਗੀ ਫਿਰ?
ਕਿਹਨੂੰ ਪੈਣੀ ਚਾਹੀਦੀ ਹੈ?
ਮੈਨੂੰ ਪੈਣੀ ਚਾਹੀਦੀ ਹੈ, ਪੱਕੀ ਹੈ।
ਅੱਛਾ ਨੀਟੂ ਜੀ, ਇੱਕ ਅਹਿਮ ਸਵਾਲ ਹੈ, Ludhiana ਦਾ ਐਮਪੀ ਕੌਣ ਹੈਗਾ?
ਐਮਪੀ ਹੈਗਾ ਜੀ ਆਪਣਾ ਰਾਜਾ ਵੜਿੰਗ, ਪਰ ਉਹ ਕੰਮ ਨਹੀਂ ਕਰਦਾ ਪਿਆ।
ਇਸ ਤੋਂ ਪਹਿਲਾਂ ਕੌਣ ਸੀ?
ਇਸ ਤੋਂ ਪਹਿਲਾਂ ਸੀਗਾ ਜੀ ਅਹ ਬਿੱਟੂ ਆਣਾ।
ਅੱਛਾ, ਹਲਕਾ ਵੈਸਟ ਦੇ ਵਿੱਚ ਜਿਹੜਾ ਵਿਧਾਇਕ ਸੀਗੇ ਪਹਿਲਾਂ, ਮੌਜੂਦਾ ਵਿਧਾਇਕ, ਉਹ ਕਿਹੜੀ ਪਾਰਟੀ ਤੋਂ ਸੀਗੇ, ਕੀ ਨਾਮ ਸੀ ਉਹਨਾਂ ਦਾ?
ਨਾਮ ਨਹੀਂ ਪਤਾ ਜੀ,
ਭੁੱਲ ਗਏ
ਨਾਮ ਉਹਨਾਂ ਦਾ ਪਤਾ ਨਹੀਂ ਹੈ ਜੀ।
ਨਾਮ। ਮੇਨ ਮੋਟਿਵ ਕੀ ਹੈਗਾ? ਤੁਸੀਂ ਇਲੈਕਸ਼ਨਾਂ ਵਿੱਚ ਬਾਰ-ਬਾਰ ਖੜੇ ਹੋ ਜਾਂਦੇ ਹੋ, ਐਤਕੀ ਫੇਰ ਖੜੇ ਹੋ ਗਏ, ਜਿੱਤਣਾ ਹੈ ਨਹੀਂ, ਜਿੱਤਦੇ ਹੈ ਨਹੀਂਗੇ, ਕਹਿ ਦਿੰਦੇ ਹੋ ਜਿੱਤ ਜਾਵਾਂਗੇ, ਐਤਕੀ ਜਿੱਤ ਮੇਰੀ ਪੱਕੀ ਹੈ।
ਐਤਕੀ ਪੱਕੀ ਹੈ, ਪਰ ਅੱਗੇ ਦਾ ਨਹੀਂ ਪਤਾ, ਐਤਕੀ ਪੱਕਾ। ਐਤਕੀ ਰੌਲਾ ਪੈ ਚੁੱਕਿਆ ਵਾ, ਜਨਤਾ ਕਹਿੰਦੀ ਜੋ ਦਿੰਦੇ ਲੈ ਲਓ, ਵੋਟ ਨਾ ਪਾਓ ਇਹਨਾਂ ਨੂੰ। ਐਤਕੀ ਇਤਿਹਾਸ ਬਦਲ ਦੇਣਾ, ਜੋ ਮਰਜ਼ੀ ਹੋ ਜੇ।
ਮੋਟਿਵ ਕੀ ਹੈਗਾ? ਇਲੈਕਸ਼ਨਾਂ ਦੇ ਵਿੱਚ ਖੜਦੇ ਕਿਉਂ ਹੋ? ਕਾਰਨ ਕੀ ਹੈਗਾ, ਕਿਉਂ ਇਲੈਕਸ਼ਨਾਂ ਦੇ ਵਿੱਚ ਅਹ, ਖੜ ਜਾਂਦੇ ਹੋ, ਅਹ, ਆਪਣਾ ਨੋਮੀਨੇਸ਼ਨ ਫਾਈਲ ਭਰ ਦਿੰਦੇ ਹੋ, ਉਸ ਤੋਂ ਬਾਅਦ ਕਹਿੰਦੇ ਹੋ ਵੀ ਮੈਂ ਵੀ ਚੁਣਾਵ ਲੜਨਾ ਹੈ?
ਆਹ ਦੇਖੋ ਜੀ, ਫੋਨ ਆ ਗਿਆ ਕਿ ਅਹ, ਵੋਟਾਂ ਵਾਸਤੇ ਤੁਹਾਨੂੰ ਤਿਆਰ ਵਾ ਜੀ। ਲੋਕੀ ਮੇਰਾ ਪ੍ਰਚਾਰ ਕਰਨ ਨੂੰ ਆਪ ਖੜੇ ਆ, ਮੈਨੂੰ ਬੰਦੇ ਦੀ ਲੋੜ ਨਹੀਂ। ਲੋਕ ਜਿਨ੍ਹਾਂ ਦੀ ਵੋਟ ਆ ਉਹੀ ਪ੍ਰਚਾਰ ਕਰ ਰਹੇ ਮੇਰਾ, ਉਹੀ ਪ੍ਰਚਾਰ ਕਰ ਰਹੇ ਆ। ਜਤਿੰਦਰ ਸ਼ਰਮਾ ਇੱਕ ਕਹਿੰਦਾ ਮੇਰੇ ਮੈਨੂੰ ਮੇਰੇ ਹੱਕ 'ਚ ਬਹਿ ਜਾ, ਮੇਰਾ ਪ੍ਰਚਾਰ ਕਰ, ਮੈਂ ਤੈਨੂੰ ਪੈਸੇ ਦਿੰਦਾ। ਜਤਿੰਦਰ ਸ਼ਰਮਾ ਜਲੰਧਰ ਸ਼ਹਿਰ ਤੋਂ, ਮੈਂ ਨਹੀਂ ਬੈਠਾ।
ਅੱਛਾ ਅੱਛਾ, ਕੋਈ ਅਹ, ਗੀਤ ਬਣਾਇਆ ਵਾ ਆਪਣਾ ਜਿਹੜਾ ਤੁਸੀਂ ਲੋਕਾਂ ਨੂੰ ਸਮਝਾ ਸਕੋ, ਕਿਉਂਕਿ ਤੁਹਾਡੇ ਗੀਤ ਜਲਦੀ ਸਮਝ ਜਾਂਦੇ ਨੇ ਲੋਕ।
ਹਰ ਪਾਸੇ ਹਾਰ ਦੇਖ ਲਈ ਹੈ, ਐਤਕੀ ਬੈਸਟ ਵਿੱਚ ਆ ਗਿਆ ਨੀਟੂ ਆ, ਤੁਸੀਂ ਵੋਟ ਪਾਣੀ ਨੀਟੂ ਸ਼ਟਰਾਂ ਨੂੰ। ਐਤਕੀ ਗੱਲ ਹੈ ਪੱਕੀ ਆ, ਐਤਕੀ ਐਮਐਲਏ ਬਣ ਕੇ ਗਿਆ ਬੈਸਟ ਤੋਂ ਨੀਟੂ ਹੈ, ਗੱਲ ਸੱਚੀ ਆ। ਇੱਕ ਇੱਕ ਵੋਟ ਪਾ ਦਿਓ ਨੀਟੂ ਨੂੰ, ਜੇ ਐਮਐਲਏ ਤੇ ਦੇਖਣਾ ਚਾਹੁੰਦੇ ਹੋ, ਤੁਹਾਡੇ ਕੰਮ ਰੁਕੇ ਹੋ ਜਾਣਗੇ। ਇੱਕ ਵਾਰੀ ਵੋਟ ਪਾ ਕੇ ਦੇਖੋ ਨੀਟੂ ਨੂੰ, ਨੀਟੂ ਬੈਸਟ ਵਿੱਚ ਖੜਾ ਵਾ, ਵੋਟ ਪਾ ਦਿਓ ਨੀਟੂ ਨੂੰ।
ਅੱਛਾ, ਪੈਸਾ ਕਿੱਥੋਂ ਆ ਰਿਹਾ ਤੁਹਾਨੂੰ ਇਲੈਕਸ਼ਨ ਲੜਨ ਵਾਸਤੇ?
ਇਹ ਕਿਸੇ ਨੇ ਫੰਡ ਦਿੱਤਾ ਸੀ ਗਿਆਰਾਂ ਹਜ਼ਾਰ ਰੁਪਏ ਕੱਲ, ਕੱਲ ਹੀ ਫੰਡ ਦਿੱਤਾ।
ਅੱਛਾ
ਉਹ ਕਹਿੰਦਾ ਮੇਰੇ ਵੱਲੋਂ ਪੈਸੇ, ਯਾਨੀ ਕਿ ਤੂੰ- ਮੈਂ ਕਿਹਾ ਮੇਰੇ ਫਾਈਲ ਭਰਨ ਵਾਸਤੇ ਪੈਸੇ ਨਹੀਂ ਹੈਗੇ। ਕਹਿੰਦਾ ਕਿਉਂ ਨਹੀਂ ਹੈਗੇ ਪੈਸੇ, ਆਹ ਪੈਸੇ ਫੜ। ਫਿਰ ਮੈਂ ਬਾਕੀ ਪੈਸੇ ਵਾਪਸ ਕੀਤੇ ਉਹਨੂੰ। ਮੈਂ ਕਿਹਾ ਵੀ ਬਾ- ਬਾਕੀ ਪੈਸੇ ਵਾਪਸ ਲੈ। ਕਹਿੰਦਾ ਨਹੀਂ, ਮੈਂ ਵਾਪਸ ਨਹੀਂ ਲੈਣੇ, ਤੂੰ ਰੱਖ ਆਪਣੇ ਕੋਲ।
ਅੱਛਾ, ਮਤਲਬ ਬਾਕੀ ਵਾਪਸ ਕਰ ਰਹੇ ਸੀਗੇ, ਹੁਣ ਅੱਗੇ ਵਾਲਾ ਪੈਸਾ ਕਿ- ਕੌਣ ਦਊਗਾ, ਅੱਗੇ ਕਿੱਦਾਂ ਹੋਊਗਾ?
ਲੋਕੀ ਲੋਕੀ ਕਰ ਰਹੇ ਆ ਪ੍ਰਚਾਰ, ਲੋਕੀ ਕਹਿੰਦੇ ਪੋਸਟਰ ਬੈਨਰ ਦੀ ਤੂੰ ਟੈਨਸ਼ਨ ਨਹੀਂ ਲੈਣੀ, ਤੂੰ ਸਾਨੂੰ ਫੋਨ ਕਰਕੇ ਕਹਿਣਾ ਇੰਨੇ ਬੈਨਰ ਇੰਨੇ ਪੋਸਟਰ ਬਸ।
ਮਤਲਬ ਜਗ੍ਹਾ ਕਿ ਕਿਹੜੀ ਜਗ੍ਹਾ ਤੋਂ ਬੈਨਰ ਲੱਗਣੇ ਸ਼ੁਰੂ ਹੋ ਜਾਣਗੇ, ਕਿੱਥੋਂ ਪ੍ਰਚਾਰ ਸ਼ੁਰੂ ਹੋ ਜਾਊਗਾ?
ਬੈਸਟ ਤੋਂ।
ਖੜੇ ਤੁਸੀਂ ਲੁਧਿਆਣੇ ਦੇ ਸਮਰਾਲਾ ਚੌਕ,
ਭਾਈ ਮੈਂ ਬੱਸ ਤੋਂ ਆਇਆ, ਹੁਣ ਮੈਂ ਕੀ ਕਰ ਸਕਦਾ, ਇੱਥੇ ਉਤਰਿਆ ਮੈਂ, ਇੱਥੇ ਕਿਸੇ ਨੇ ਮਿਲਣਾ ਸੀਗਾ, ਉਤਰਿਆ ਮੈਂ, ਉਤਰ ਕੇ ਮਿਲ ਕੇ ਗਨਮੈਨ ਮਿਲ ਗਏ ਭਾਜੀ, ਮਿਲ ਕੇ ਗਨਮੈਨ ਖਾਣਾ ਖਾ ਰਹੇ ਆ, ਉਹ ਵੀ ਆ ਰਹੇ, ਆਪਾਂ ਸਾਰੇ ਪ੍ਰਚਾਰ ਕਰਾਂਗੇ ਫਿਰ।
ਪੂਰਾ ਪ੍ਰਚਾਰ ਕਰਨਾ, ਪੂਰਾ ਦੱਬ ਕੇ, ਲੱਗਦਾ ਵੀ ਐਤਕੀ ਜਿੱਤ ਪੱਕੀ ਹੈ।
ਐਤਕੀ ਬੈਸਟ ਵਿੱਚ ਦੇਖਣ ਵਾਲੀ ਗੱਲਬਾਤ ਹੋਣੀ ਹੈ, ਕਿਉਂਕਿ ਇਹਨਾਂ ਵਿੱਚ ਫਸਮਾ ਮੁਕਾਬਲਾ, ਨੀਟੂ ਦੀ ਸੀਟ ਕੱਢ ਜਾਣੀ ਹੈ। ਸੰਜੀਵ ਅਰੋੜਾ ਕੋਲ ਭਾਵੇਂ ਨਾ ਨਿਕਲੇ, ਨੀਟੂ ਸ਼ਟਰਾਂ ਕੱਢੂਗਾ। ਦੋ ਹੀ ਬੰਦੇ ਟੱਕਰ 'ਚ ਹੈ, ਜਾਂ ਸੰਜੀਵ ਅਰੋੜਾ ਜਾਂ ਨੀਟੂ ਸ਼ਟਰਾਂ।
ਅੱਛਾ, ਉਮੀਦਵਾਰ ਨੂੰ ਇੱਕ ਗੱਲ ਤਾਂ ਪਤਾ ਹੋਣੀ ਚਾਹੀਦੀ ਹੈ, ਭਾਰਤ ਦਾ ਰਾਸ਼ਟਰਪਤੀ ਕੌਣ ਆ?
ਉਹਦਾ ਨਾਮ ਹੈਗਾ ਜਦ ਲੇਡੀ ਸਾਹਿਬ ਦਾ ਨਾਮ ਉਹਦਾ ਯਾਦ ਨਹੀਂ ਹੈਗਾ ਭਾਜੀ।
ਯਾਦ ਨਹੀਂ ਹੈਗਾ?
ਨਹੀਂ ਯਾਦ।
ਪੱਕਾ ਨਹੀਂ ਯਾਦ?
ਉਹ ਯਾਰ ਨਾਮ ਨਾਮ ਉਹਦਾ ਹੋਰ ਸ- ਤਰੀਕੇ ਨਾਲ ਆ। ਮੈਂ ਬੋਲੂੰਗਾ ਤਾਂ ਉਹ ਕੰਟਰੋਵਰਸੀ ਹੋ ਜਾਣੀ ਮੇਰੇ ਤੇ। ਅੱਗੇ ਲੋਕੀ ਕੰਟਰੋਵਰਸੀ ਖੜੇ, ਛੇ ਸੱਤ ਕੰਟਰੋਵਰਸੀ ਮੇਰੇ ਸਿਰ ਤੇ ਪਈਆਂ ਵਾ, ਕਿਉਂਕਿ ਜਿਹੜਾ ਬੰਦਾ ਉੱਚਾ ਹੁੰਦਾ ਉਹਦੀ ਲੱਤ ਖਿੱਚਣ ਨੂੰ ਲੋਕੀ ਤਿਆਰ ਹੁੰਦੇ, ਸਪੋਰਟ ਕਰਨ ਨੂੰ ਘੱਟ ਹੁੰਦੇ।
ਅੱਛਾ, ਨਹੀਂ ਤੁਸੀਂ ਹੁਣ ਇਲੈਕਸ਼ਨ ਦੇ ਵਿੱਚ ਮੰਨ ਲਓ ਖੜੇ ਹੋ ਗਏ, ਇਹ ਕਿੰਨਵੀਂ ਇਲੈਕਸ਼ਨ ਤੁਸੀਂ ਲੜ ਰਹੇ ਹੋ? ਕਿੰਨਵੀਂ ਇਲੈਕਸ਼ਨ ਹੈ ਤੁਹਾਡੀ?
ਮੈਂ ਮੈਂ ਨੌ ਇਲੈਕਸ਼ਨ ਹਾਰ ਗਿਆ ਜੀ, ਇਹ ਦਸਵੀਂ ਇਲੈਕਸ਼ਨ।
ਕੋਈ ਠੋਕ ਕੇ ਬੋਲੋ ਇਦਾਂ।
ਨੌ ਇਲੈਕਸ਼ਨ ਹਾਰ ਗਿਆ, ਇਹ ਦਸਵੀਂ ਪੱਕੀ ਹੈ।
ਇਹ ਪੱਕੀ ਜਿੱਤ ਹੈ?
ਜਿੱਤ ਵਾ, ਇਹ ਜਿੱਤੂਗਾ ਮੈਂ ਜੀ।
ਲੋਕਾਂ ਨੂੰ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਇੱਕ ਇੱਕ ਵੋਟ ਮੇਰੀ ਝੋਲੀ 'ਚ ਪਾਓ ਤੇ ਮੈਨੂੰ ਤੁਸੀਂ ਕਾਮਯਾਬ ਬਣਾਓ, ਮੈਂ ਇਹੀ ਤੁਹਾਡੇ ਤੋਂ ਉਮੀਦ ਚਾਹੁੰਦਾ ਜੀ।
ਸ਼ਹਿਰ ਦੇ ਵਿੱਚ ਆਏ ਹੋ ਤੇ ਲੋਕਾਂ ਨੇ ਅਹ, ਕੋਈ ਅਹ, ਜਿਹੜਾ ਸਮਾਨ ਦਿੱਤਾ, ਲੋਕ ਹੱਥ ਵੀ ਹਿਲਾ ਰਹੇ ਨੇ, ਕਈ ਵਾਰੀ ਇਦਾਂ ਕਰ ਰਹੇ ਨੇ ਤੁਹਾਨੂੰ, ਬੱਸਾਂ ਦੇ ਵਿੱਚੋਂ ਵੀ ਖੜੇ ਅਹ, ਲੋਕ ਐਪਰੀਸ਼ੀਏਟ ਕਰ ਰਹੇ ਨੇ, ਅਹ, ਕਿੱਦਾਂ ਦੇਖ ਰਹੇ ਹੋ?
ਬਹੁਤ ਵਧੀਆ ਲੱਗ ਰਿਹਾ ਜੀ, ਸਾਰੇ ਪਿਆਰ ਕਰਦੇ ਆਪਾਂ ਨੂੰ ਔਰ ਇਹ ਇਹਨਾਂ ਦੇ ਪਿਆਰ ਸਦਕਾ ਹੀ ਮੈਂ ਜਿੱਤਣਾ। ਜਿੱਤ ਪੱਕੀ ਹੈ, ਸਮਝ ਲਓ ਇੱਟ ਵਰਗੀ ਜਿੱਤ ਪੱਕੀ ਹੈ।
ਪਰਮਾਤਮਾ ਨਾ ਕਰੇ ਜੇ ਹਾਰ ਗਏ ਫਿਰ?
ਫਿਰ ਕੀ ਕਰਨਾ ਭਾਜੀ, ਫਿਰ ਤੁਹਾਨੂੰ ਪਤਾ ਹੀ ਆ, ਜਿਹੜੇ ਕਹਿੰਦੇ ਆ ਸੂਰਮੇ ਸਾਂਭਣ ਵਕਤ ਤੇ ਦਲੇਰ ਖਾਂਦੇ ਜੁੱਤੀਆਂ। ਅਸੀਂ ਦਲੇਰ ਆ ਭਾਜੀ। ਅਸੀਂ ਜੇ ਹਾਰ ਵੀ ਹੋ ਗਈ ਤਾਂ ਉਹ ਵੀ ਰੱਬ ਦੀ ਹੈ, ਜਿੱਤ ਹੋ ਗਈ ਉਹ ਵੀ ਰੱਬ ਦੀ ਹੈ।
ਇੱਕ ਗੱਲ ਤੁਸੀਂ ਕਹੀ ਸੀਗੀ ਉਹ ਨਗਰ ਨਿਗਮ ਬਾਰੇ, ਅਹ, ਕੋਈ ਗੱਲਾਂ ਕਹੀਆਂ ਸੀਗੀਆਂ ਤੁਸੀਂ ਇੰਟਰਵਿਊ ਦੇ ਵਿੱਚ, ਅਹ, ਕਾਫੀ ਵਾਇਰਲ ਹੋ ਰਹੀ ਸੀ ਵੀਡੀਓ, ਉਹ ਕੀ ਕਿਹਾ ਕੀ ਸੀਗਾ?
ਦੇਖੋ, ਕਾਰਪੋਰੇਸ਼ਨ Ludhiana ਸ਼ਹਿਰ ਦੇ ਵਿੱਚ ਕਿਸੇ ਦਾ ਕੰਮ ਸੀ ਰਿਸ਼ਤੇਦਾਰ ਦਾ ਮੇਰੇ ਦਾ, ਮੈਂ ਕਰਾਉਣ ਗਿਆ, ਤਿੰਨ ਮਹੀਨੇ ਲੱਗ ਗਏ ਮੈਨੂੰ, ਹਜੇ ਤੱਕ ਨਹੀਂ ਕੰਮ ਹੋਇਆ। ਮੈਂ ਕਾਰਪੋਰੇਸ਼ਨ ਤੋਂ ਕੀ ਉਮੀਦ ਕਰਾਂ? ਪ੍ਰਧਾਨ ਮੰਤਰੀ ਕਿੱਥੇ ਬੈਠਾ, ਉਹਨੂੰ ਸ- ਪਤਾ ਨਹੀਂ ਕਿ ਕਾਰਪੋਰੇਸ਼ਨ ਦਾ ਇੰਨਾ ਬੁਰਾ ਹਾਲ ਹੈ। ਦੇਖੇ ਆ ਕੇ ਉੱਥੇ ਭਗਵੰਤ ਮਾਨ ਨੂੰ ਨਹੀਂ ਪਤਾ ਇੰਨਾ ਬੁਰਾ ਹਾਲ ਹੈ ਕਾਰਪੋਰੇਸ਼ਨ। ਮੈਂ ਦੁਖੀ ਹੋ ਕੇ ਇਲੈਕਸ਼ਨ ਖੜਾ ਹੋਇਆ, ਮੈਂ ਖੁਸ਼ ਨਹੀਂ ਹੋਇਆ, ਮੈਂ ਇਲੈਕਸ਼ਨ ਨਹੀਂ ਖੜਾ ਹੋਣਾ ਸੀਗਾ, ਪਰ ਕਾਰਪੋਰੇਸ਼ਨ ਨੇ ਮੈਨੂੰ ਖੜਾ ਕੀਤਾ ਵਾ। ਇਹ ਕਾਰਪੋਰੇਸ਼ਨ ਨੇ ਮੈਨੂੰ ਦੁਖੀ ਹੋ ਕੇ ਖੜਾ ਕਰਨ ਕੀਤਾ ਵੀ ਇਹ ਬੰਦਾ ਕਿਉਂ ਨਹੀਂ ਖੜਾ ਬੋਲਦਾ। ਮੈਂ ਕਦੀ ਨਹੀਂ ਬੋਲਿਆ, ਕਿਸੇ ਦੇ ਖਿਲਾਫ ਨਹੀਂ ਬੋਲਿਆ, ਨਾ ਕਦੀ ਪੰਜਾਬ ਪੁਲਿਸ ਦੇ, ਨਾ ਕਦੀ ਕੋਈ ਸਰਕਾਰੀ ਦੇ- ਦਾਇਰੇ ਦੇ, ਮੈਂ ਕਦੀ ਨਹੀਂ ਬੋਲਿਆ। ਪਰ ਮੈਂ ਅੱਜ ਬਹੁਤ ਪਰੇਸ਼ਾਨ ਹਾਂ ਯਾਰ ਕਿ ਮੇਰੀ ਸੁਣਵਾਈ ਹੁੰਦੀ, ਆਮ ਬੰਦੇ ਦੀ ਸੁਣਵਾਈ ਕਿੱਦਾਂ ਹੋਏਗੀ? ਇਹ ਕਾਰਪੋਰੇਸ਼ਨ ਕਿੱਦਾਂ ਸੁਣਵਾਈ ਕਰੇਗਾ, ਕਿੱਦਾਂ ਕਰੇਗਾ? ਔਰ ਵੱਡੀ ਗੱਲ ਇਹ ਹੈ ਕਿ ਸਾਡੀ ਗਿਣਤੀ ਨਹੀਂ ਕਿਸੇ ਪਾਸੇ ਲਈ ਲਈ ਜਾਂਦੀ। ਇਹਦਾ ਮਤਲਬ ਜੇ ਲੀਡਰ ਨਾਲ ਯਾਰੀ ਲਾਈਏ ਤਾਂ ਤਾਂ ਅਸੀਂ ਕਾਰਪੋਰੇਸ਼ਨ ਕੰਮ ਕਰਾਈਏ, ਆਮ ਬੰਦੇ ਦਾ ਕੰਮ ਕੀ ਕਰਾਂਗੇ ਅਸੀਂ ਯਾਰ, ਕੀ ਕਰਾਂਗੇ? ਉਹ ਹਿੰਦੁਸਤਾਨ ਦਾ ਬੱਚਾ ਬੱਚਾ ਕਰਜ਼ਾਈ ਕੀਤਾ। ਇੱਕ ਵੋਟ ਐਸੀ ਢਾਲ ਹੈ ਸਾਡੇ ਕੋਲ ਕਿ ਜਿਹੜਾ ਕਿ ਮੰਤਰੀ ਪੰਜ ਸਾਲਾਂ ਦੇ ਵਿੱਚ ਤਿੰਨ ਵਾਰੀ ਸਾਡੇ ਕੋਲ ਹੱਥ ਜੋੜਦੇ, ਤਿੰਨ ਵਾਰੀ ਹੱਥ ਜੋੜਦੇ ਆ। ਵੋਟ ਇੱਕ ਐਸਾ ਅਧਿਕਾਰ ਆ ਸਾਡਾ, ਮੰਤਰੀ ਤਿੰਨ ਵਾਰੀ ਹੱਥ ਜੋੜਦੇ ਆ ਕੇ, ਇੱਕ ਵਾਰੀ ਜਦੋਂ ਅਹ, ਕੌਂਸਲਰ ਦੀਆਂ ਵੋਟਾਂ, ਦੂਜੇ ਵਾਰੀ ਐਮਪੀ ਦੀਆਂ, ਤੀਜੇ ਵਾਰੀ ਜਾਂ ਐਮਐਲਏ ਦੀਆਂ, ਆ ਤਿੰਨ ਤਿੰਨ ਵਾਰੀ ਮੰਤਰੀ ਸਾਡੇ ਅੱਗੇ ਹੱਥ ਜੋੜਦੇ ਆ, ਉਸ ਤੋਂ ਬਾਅਦ ਨਹੀਂ ਲੱਭਦੇ ਸਾਨੂੰ। ਕਿਉਂ ਨਹੀਂ ਲੱਭਦੇ ਯਾਰ, ਕਿਉਂ ਨਹੀਂ, ਕਿੱਥੇ ਗਏ? ਅੱਜ ਇੰਨੀ ਮਹਿੰਗਾਈ ਆ, ਗਰੀਬ ਭੁੱਖਾ ਮਰ ਰਿਹਾ ਬੰਦਾ, ਕਿ ਕਿੱਥੇ ਜਾਈਏ, ਕੰਮ ਕਾਰ ਹੈ ਨਹੀਂਗਾ।
ਜੇ ਮੰਨ ਲਓ ਜੇ ਤੁਸੀਂ ਜਿੱਤ ਗਏ, ਤੁਸੀਂ ਲੱਭੋਗੇ ਇਦਾਂ?
ਭਾਜੀ, ਮੈਂ ਇੱਥੇ ਕੰਮ ਕਰਕੇ ਨਾ ਦਿਖਾਇਆ, ਮੈਂ ਠੁੱਡ ਮਾਰੂੰਗਾ ਬੰਦੇ ਦੀ ਕੁਰਸੀ ਨੂੰ, ਜਿਹੜਾ ਮਰਜ਼ੀ ਹੋਵੇ। ਜਿਹੜਾ ਚੋਰ ਆ ਚੋਰ ਹੀ ਆ, ਹੁਣ ਮੇਰੇ ਤੇ ਮੈਨੂੰ ਕਈ ਪ- ਪ- ਪਾਰਟੀਆਂ ਫੋਨ ਆਏ, ਤੂੰ ਸਾਡੀ ਪਾਰਟੀ ਜਾ, ਤੂੰ ਸਾਡੀ ਪਾਰਟੀ ਜਾ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਹੁਣ ਵੀ ਫੋਨ ਆਂਡੇ ਆ ਕਿ ਇਹ ਅਸ- ਮੈਂ ਕਿਹਾ ਮੈਂ ਫਾਰਮ ਭਰਤੇ ਜੀ ਅਜ਼ਾ ਅਜ਼ਾ ਅਜ਼ਾ
ਅੱਛਾ, ਦੱਸਣਾ ਚਾਹੋਗੇ ਕਿਹੜੀ ਪਾਰਟੀ 'ਚੋਂ ਫੋਨ ਆਇਆ ਸੀਗਾ?
ਨਹੀਂ, ਮੈਂ ਇੱਕ ਤੇ ਵੱਡੀ ਗੱਲ ਇਹ ਹੈ ਕਿ ਜਤਿੰਦਰ ਸ਼ਰਮਾ, ਜਤਿੰ- ਜਤਿੰਦਰ ਸ਼ਰਮਾ ਜਿਹੜਾ ਜਲੰਧਰ ਸ਼ਹਿਰ ਦਾ, ਉਹ ਕਹਿੰਦਾ ਮੇਰੇ ਕੋਲ ਵੀਹ ਲੱਖ ਰੁਪਏ ਲੈ ਲਾ ਤੇ ਤੂੰ ਮੇਰੇ ਹੱਕ 'ਚ ਬਹਿ ਕੇ ਮੇਰੇ ਉੱਤੇ ਪ੍ਰਚਾਰ ਕਰ।
ਅ, ਅੰਦਰ ਅੰਦਰਲੀ ਗੱਲ ਕਹੀ ਸੀ।
ਕਿਉਂ ਕਰਾਂ ਪ੍ਰਚਾਰ? ਮੈਂ ਡਰਦਾ ਨਹੀਂ ਹੈਗਾ, ਮੈਂ ਸ਼ਰੇਆਮ ਕਹੂੰਗਾ, ਮੈਨੂੰ ਕਿਉਂ ਡਰਨ ਦੀ? ਕਿਉਂਕਿ ਮੈਂ ਇਹ ਕਾਰਪੋਰੇਸ਼ਨ ਨੂੰ ਮੈਂ ਇਹ ਦਿਖਾਉਣਾ ਚਾਹੁੰਦਾ ਸੀ ਕਿ ਮੈਂ ਤੁਹਾਡੇ ਇੱਥੇ ਮੀਡੀਆ ਲੈ ਕੇ ਤੁਹਾਡਾ ਜਲੂਸ ਕੱਢ ਸਕਦਾ ਸੀਗਾ, ਪਰ ਉਹ ਬੰਦੇ ਨਹੀਂ ਮੰਨਦੇ ਪਏ। ਹੁਣ ਮੈਂ ਉਹਨਾਂ ਦਾ ਜਲੂਸ ਕੱਢਣਾ, ਕਿਉਂਕਿ ਵਜ੍ਹਾ ਇਹ ਹੈ ਕਿ ਦੇਖੋ, ਸੁਣਵਾਈ ਤਿੰਨ ਮਹੀਨੇ ਤੋਂ ਕਿਉਂ ਨਹੀਂ ਹੋ ਰਹੀ ਬੰਦੇ ਦੀ ਯਾਰ? ਕਾਹਦੇ ਵਾਸਤੇ ਨਹੀਂ ਹੋ ਰਹੀ? ਅਸੀਂ ਇਨਸਾਨ ਹੀ ਹੈ। ਜਿਹਦੀ ਸਾ- ਸਾਡੇ ਇੱਕ ਗਰੀਬ ਬੰਦੇ ਦੀ ਵੋਟ ਆ ਨਾ, ਉਹ ਪ੍ਰਧਾਨ ਮੰਤਰੀ ਦੀ ਵੀ ਇੱਕ ਵੋਟ ਆ, ਰਾਸ਼ਟਰਪਤੀ ਦੀ ਵੀ ਇੱਕ ਵੋਟ ਆ, ਮੁੱਖ ਮੰਤਰੀ ਦੀ ਵੀ ਇੱਕ ਵੋਟ ਆ, ਐਮਐਲਏ ਦੀ ਇੱਕ ਵੋਟ ਆ, ਐਮਪੀ ਦੀ ਇੱਕ ਵੋਟ ਆ। ਉਹ ਸਾਡੇ ਵੋਟਾਂ ਨਾਲ ਵੀ ਤੁਸੀਂ ਕੰਮ ਨਹੀਂ ਕਰ ਸਕਦੇ ਯਾਰ।
ਅੱਛਾ, ਦੋ ਸੌ ਪਚਾਨਵੇਂ ਦੇ ਟੀ-ਸ਼ਰਟ ਪਾਈ ਹੈ ਸਿੱਧੂ ਬਾਈ ਦੀ, ਕੀ ਕਹਿਣਾ ਚਾਹੋਗੇ?
ਇਹ ਦੋ ਸੌ ਪਚਾਨਵੇਂ ਸ਼ਰਟ ਬਹੁਤ ਲੱਕੀ ਹੈ ਜੀ ਮੇਰੇ ਵਾਸਤੇ, ਤੇ ਮੈਂ ਇਸ ਸ਼ਰਟ ਨੂੰ ਨਹੀਂ, ਸਿੱਧੂ ਬਾਈ ਨੂੰ ਵੀ ਸਲਾਮ ਕਰਦਾ, ਸਲੂਟ ਕਰਦਾ ਜੀ।
ਇਹ ਬਿਲਕੁਲ, ਸੋ ਦੱਸ ਦਈਏ ਕਿਸੇ ਪਹਿਚਾਨ ਦੇ ਮੁਹਤਾਜ ਨਹੀਂ ਨੀਟੂ ਸ਼ੱਟਰਾਂ ਵਾਲਾ। ਦੇਖ ਸਕਦੇ ਹੋ ਕਿ ਨੀਟੂ ਸ਼ੱਟਰਾਂ ਵਾਲਾ ਲੁਧਿਆਣੇ ਦੇ ਵਿੱਚ ਪਹੁੰਚ ਗਿਆ ਹੈ। ਸੋ ਉਸ ਤੋਂ ਬਾਅਦ ਕਿਸ ਤਰੀਕੇ ਇਹ ਜਿਹੜਾ ਉਹਨਾਂ ਵੱਲੋਂ ਪ੍ਰਚਾਰ ਆਪਣਾ ਕੀਤਾ ਜਾ ਰਿਹਾ। Ludhiana ਦੇ ਅਹ ਸਮਰਾਲਾ ਚੌਕ ਦੇ ਵਿੱਚ ਮੌਜੂਦ ਹੈ, ਜਿੱਥੇ ਦੱਸ ਦਈਏ ਕਿ ਜਿਹੜੇ ਲੋਕ ਆ ਰਹੇ ਨੇ, ਅਹ ਸੋ ਦੇਖ ਸਕਦੇ ਹੋ ਕਿ ਰਾਹਗੀਰ ਜਿਹੜੇ ਨੇ ਉਹਨਾਂ ਨੂੰ ਕਿਸ ਤਰੀਕੇ ਹੱਥ ਹਿਲਾ ਕੇ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਤੇ ਲੋਕਾਂ ਵੱਲੋਂ ਵੀ ਕਾਫੀ ਵਧੀਆ ਜਿਹੜਾ ਅਹ ਉਹਨਾਂ ਨੂੰ ਸਨਮਾਨ ਮਿਲਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜਿਹੜੇ ਲੋਕਾਂ ਨੂੰ ਉਹਨਾਂ ਵੱਲੋਂ ਜਿਹੜਾ ਹੱਥ ਲਾਇਆ ਜਾ ਰਿਹਾ ਤੇ ਉਸ ਤੋਂ ਬਾਅਦ ਸਾਹਮਣੇ ਇਹ ਜਿਹੜੇ ਲੋਕ ਨੇ ਉਹ ਕਿੰਨੇ ਵਧੀਆ ਤਰੀਕੇ ਨਾਲ ਜਿਹੜਾ ਐਪਰੀਸ਼ੀਏਟ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਉਹਨਾਂ ਨੂੰ ਅਹ ਇਹ ਤਸਵੀਰ ਜਿਹੜੀ ਆ Ludhiana ਦੇ ਵਿੱਚ, Ludhiana ਮਹਾਨਗਰ ਸਮਰਾਲਾ ਚੌਕ ਤੇ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਅਹ ਜਿੱਥੇ ਦੇਖ ਸਕਦੇ ਹੋ ਕਿ ਲੋਕ ਅਹ ਕਿਸ ਤਰੀਕੇ ਐਪਰੀਸ਼ੀਏਟ ਉਹਨਾਂ ਨੂੰ ਅਹ ਕਰਦੇ ਹੋਏ ਨਜ਼ਰ ਆ ਰਹੇ ਨੇ। ਅਹ ਵੈਸਟ ਤੋਂ ਉਹ ਜਿਹੜੇ ਇਲੈਕਸ਼ਨ ਦੇ ਵਿੱਚ ਮੈਦਾਨ ਦੇ ਵਿੱਚ ਵੀ ਉਤਰ ਚੁੱਕੇ ਨੇ, ਉਹਨਾਂ ਨੇ ਆਪਣਾ ਜਿਹੜਾ ਨਾਮਕਰਨ ਪੱਤਰ ਹੈ ਉਹ ਵੀ ਫਿਲ ਕਰ ਦਿੱਤਾ ਹੋਇਆ ਹੈ, ਸੋ ਐਲਾਨ ਵੀ ਕਰ ਦਿੱਤਾ ਹੈ ਤੇ ਉਹ ਇਹ ਵੀ ਕਹਿ ਰਹੇ ਨੇ ਕਿ ਪ੍ਰਚਾਰ ਵੀ ਹੋਊਗਾ ਤੇ ਜਿੱਤ ਵੀ ਜਿਹੜੀ ਆ ਸਾਡੀ ਪੱਕੀ ਹੈ। ਇਹ ਜਿਹੜਾ ਹੰਕਾ ਅਹ ਦੇਖ ਸਕਦੇ ਹੋ ਕਿ ਕਿ- ਅਹ ਕਿਸ ਤਰੀਕੇ ਉਹਨਾਂ ਦੇ ਅਹ ਮਨ ਦੇ ਵਿੱਚ ਜਿਹੜੀ ਖੁਸ਼ੀ ਹੈ ਉਹ ਨਜ਼ਰ ਆ ਰਹੀ ਹੈ। ਆਉਣ ਵਾਲਾ ਸਮਾਂ ਦੱਸੂਗਾ ਕਿ ਹਲਕਾ ਵੈਸਟ ਦੇ ਵਿੱਚ ਕੌਣ ਮੈਦਾਨ ਦੇ ਵਿੱਚ ਜਿੱਤ ਹਾਸਲ ਕਰਦਾ ਹੈ ਤੇ ਕਿਹਦੇ ਗਲੇ ਦੇ ਵਿੱਚ ਹਾਰ ਜਿਹੜਾ ਪਬਲਿਕ ਪਾਉਂਦੀ ਹੈ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਸੰਜੇ ਦੇ ਨਾਲ। ਧੰਨਵਾਦ।